ਚਰਨਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਝੁਕਾਓ ਸੀਸ, ਜੋੜੋ ਹੱਥ, ਪਿਆਰ ਸੇ ਫਤਿਹ ਬੁਲਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਸੱਜਣ ਆਉਂਦਾ ਏ। ਉਹ ਗਰੀਬ ਬੜਾ ਏ, ਪਰ ਉਹਦੇ ਕੋਲ ਇੱਕ ਗੁਣ ਏ ਕਿ ਉਹ ਅੱਖਰ ਜੋੜ ਕੇ ਕਵਿਤਾ ਲਿਖ ਲੈਂਦਾ ਏ। ਸਾਰੇ ਬੰਦੇ ਨਹੀਂ ਲਿਖ ਸਕਦੇ, ਇਹ ਰੱਬ ਵੱਲੋਂ ਗੁਣ ਹੁੰਦੇ ਨੇ। ਜਦੋਂ ਆਇਆ, ਉਹਨੇ ਆ ਕੇ ਸਿੱਖਾਂ ਕੋਲੋਂ ਪੁੱਛਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀ ਦਰਬਾਰ ਕਦੋਂ ਲਾਉਂਦੇ ਨੇ? ਸਿੱਖ ਕਹਿੰਦੇ, ਤੂੰ ਕੀ ਲੈਣਾ ਏ? ਉਹ ਕਹਿੰਦਾ, ਮੈਂ ਵੀ ਇੱਕ ਕਵੀ ਆਂ। ਵਿੱਚੋਂ ਦੋ ਚਾਰ ਸਿੱਖ ਬੋਲੇ, ਕੱਪੜੇ ਵੇਖੇ ਆ ਤੂੰ? ਇਹ ਕਵੀਆਂ ਵਾਲੇ ਆ? ਜੋੜਾ ਤੇਰਾ ਟੁੱਟਿਆ ਏ, ਮੈਲੇ ਤੇਰੇ ਕੱਪੜੇ ਨੇ, ਓ ਤੂੰ ਆਹਨਾ ਤੂੰ ਕਵੀ ਏਂ, ਕਵੀਆਂ ਵਾਲੇ ਕੱਪੜੇ ਵੇਖੇ ਤੇਰੇ? ਉਹ ਚੁੱਪ ਕਰ ਗਿਆ। ਇੱਕ ਸਿੱਖ ਨੂੰ ਤਰਸ ਆਇਆ। ਉਹ ਅੱਗੇ ਆ ਕੇ ਕਹਿੰਦੇ, ਕੋਈ ਨਹੀਂ ਭਾਈ, ਦਿਲ ਹੌਲਾ ਨਾ ਕਰ, ਸ਼ਾਮੀਂ 4 ਵਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ, ਤੂੰ ਵੀ ਆ ਜਾਈਂ। ਦਰਬਾਰ ਲੱਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਉਹ ਕਵੀ ਆ ਗਏ, ਆ ਕੇ ਨਮਸਕਾਰ ਕੀਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਦੇ ਵੱਲ ਵੇਖਿਆ ਤੇ ਪਾਤਸ਼ਾਹ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ? ਉਹ ਹੱਥ ਜੋੜ ਕੇ ਕਹਿੰਦਾ ਏ, ਜੀ ਮੈਂ ਵੀ ਇੱਕ ਛੋਟਾ ਜਿਹਾ ਕਵੀ ਹਾਂ। ਪਾਤਸ਼ਾਹ ਕਹਿੰਦੇ, ਕਿੱਥੋਂ ਆਏ ਹੋ? ਉਹ ਕਹਿੰਦਾ ਏ, ਜੀ ਕਟੋਚ ਰਿਆਸਤ, ਨੈਣਾ ਦੇਵੀ ਦਾ ਪਹਾੜ ਟੱਪ ਕੇ ਕਹਿਲੌਰ ਹੁੰਦਾ ਏ, ਕਹਿਲੌਰ ਦੇ ਅੱਗੇ ਕਟੋਚ। ਜੀ ਮੈਂ ਕਟੋਚ ਰਿਆਸਤ ਤੋਂ ਆਇਆ। ਪਾਤਸ਼ਾਹ ਕਹਿੰਦੇ, ਨਾਂ ਕੀ ਏ? ਤਾਂ ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ, ਕਹਿੰਦਾ, ਜੀ ਮਹਾਰਾਜ, ਨਾਮ ਤਾਂ ਅਮੀਰਾਂ ਦਾ ਹੁੰਦਾ ਏ, ਗਰੀਬਾਂ ਦਾ ਕਾਹਦਾ ਨਾਮ ਹੁੰਦਾ ਏ? ਗਰੀਬੀ ਵਿੱਚ ਤਾਂ ਚੰਗੇ ਭਲੇ ਦਾ ਵੀ ਨਾਮ ਵਿਗੜ ਜਾਂਦਾ ਏ। ਪਾਤਸ਼ਾਹ ਬੜੇ ਖੁਸ਼ ਹੋਏ, ਕਹਿਣ ਲੱਗੇ, ਫੇਰ ਵੀ ਜਿਹੜਾ ਤੁਹਾਡੇ ਮਾਂ ਪਿਓ ਨੇ ਨਾਮ ਰੱਖਿਆ ਏ, ਉਹ ਦੱਸੋ। ਤਾਂ ਉਹ ਕਵੀ ਬੋਲਿਆ, ਕਹਿੰਦਾ, ਜੀ ਮਹਾਰਾਜ, ਮਾਂ ਪਿਓ ਨੇ ਨਾਮ ਰੱਖਿਆ ਸੀ ਹੰਸ ਰਾਮ, ਪਰ ਮਹਾਰਾਜ, ਹੰਸ ਰਾਮ ਨਾਮ ਮੈਂ ਕਦੇ ਆਪਣੇ ਕੰਨਾਂ ਨਾਲ ਸੁਣਿਆ ਨਹੀਂ। ਮਾਂ ਪਿਓ ਨੇ ਮੇਰਾ ਨਾਮ ਹੰਸ ਰਾਮ ਰੱਖਿਆ ਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਵੀ ਹੰਸ ਰਾਮ ਜੀ, ਫਿਰ ਸੁਣਾਓ ਕੋਈ ਕਵਿਤਾ। ਜਦੋਂ ਜੀ ਸੁਣਿਆ ਨਾ ਉਹਨੇ ਨਾਲ, ਤੇ ਉਹਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗਾ, ਵਾਹ ਦੀਨ ਦੁਨੀ ਦੇ ਪਾਤਸ਼ਾਹ।
ਐਡਾ ਵੱਡਾ ਦਾਤਾ ਹੋਵੇਂ ਤੇ ਮੇਰਾ ਨਾਮ ਇੰਨੇ ਅਦਬ ਨਾਲ ਜੀ ਕਹਿੰਦੇ ਹੋ? ਕਵੀ ਹੰਸ ਰਾਮ ਜੀ, ਇੰਨੇ ਅਦਬ ਨਾਲ। ਪਾਤਸ਼ਾਹ ਕਹਿੰਦੇ, ਕਵੀ ਹੰਸ ਰਾਮ ਜੀ, ਫਿਰ ਸੁਣਾਓ ਕੁਝ। ਫਿਰ ਉਹਨੇ ਇੱਕ ਰੁਬਾਈ, ਇੱਕ ਕਵਿਤਾ ਸੁਣਾਈ। ਜਦੋਂ ਇੱਕ ਕਵਿਤਾ ਸੁਣਾਈ, ਪਾਤਸ਼ਾਹ ਕਹਿੰਦੇ, ਹੋਰ ਸੁਣਾਓ। ਫਿਰ ਉਹਨੇ ਇੱਕ ਕਵਿਤਾ ਹੋਰ ਸੁਣਾਈ। ਹਜ਼ੂਰ ਕਹਿੰਦੇ, ਭਾਈ ਹੋਰ ਸੁਣਾਓ। ਸਵਾ ਘੰਟਾ ਉਹਦੇ ਕੋਲੋਂ ਕਵਿਤਾ ਸੁਣਦੇ ਰਹੇ। ਜਦੋਂ ਮਹਾਰਾਜ ਬਹੁਤ ਪ੍ਰਸੰਨ ਹੋ ਗਏ ਨਾ ਕਵਿਤਾ ਸੁਣ ਕੇ, ਤੇ ਸਜੇ ਕਵੀਆਂ ਦੇ ਦਰਬਾਰ ਵਿੱਚੋਂ ਖਜ਼ਾਨਚੀ ਸੱਦਿਆ। ਆਪਣਾ ਖਜ਼ਾਨਚੀ ਸੱਦ ਕੇ ਮਹਾਰਾਜ ਕਹਿਣ ਲੱਗੇ, ਖਜ਼ਾਨਚੀ ਰਾਮਚੰਦ ਜੀ, ਮਾਇਆ ਵੇਖੋ ਕਿੰਨੀ ਕੁ ਮਾਇਆ ਪਈ ਏ। ਉਹ ਖਜ਼ਾਨਚੀ ਗਿਆ, ਆ ਕੇ ਕਹਿੰਦਾ ਏ, ਜੀ 18,000 ਰਜਤ ਪਣ ਪਿਆ। ਰਜਤ ਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਨੂੰ। ਉਸ ਵਕਤ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ। ਕਹਿੰਦਾ ਏ, ਜੀ 18,000 ਰਜਤ ਪਣ ਪਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਖਜ਼ਾਨੇ ਭਰ ਲਿਆਓ, ਪੂਰਾ ਦਾ ਪੂਰਾ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਇਹ ਗੱਲ ਸੁਣੀ ਨਾ, ਤੇ ਕਵੀ ਹੰਸ ਰਾਮ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕਹਿਣ ਲੱਗੇ, ਮਹਾਰਾਜ, ਮਜ਼ਾਕ ਕਰਦੇ ਹੋ? ਪਾਤਸ਼ਾਹ, ਮੈਨੂੰ ਤੇ ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਗਰੀਬੀ ਕੱਟੀ ਜਾਣੀ ਏ। ਮਹਾਰਾਜ, ਮੈਂ ਇੰਨਾ ਖਜ਼ਾਨਾ ਕੀ ਕਰਨਾ ਏ? ਗਰੀਬ ਬੰਦਾ ਕਿੱਥੇ ਰੱਖਾਂਗਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਵੀ ਹੰਸ ਰਾਮ ਜੀ, ਤੁਹਾਨੂੰ ਹੁਣ ਗਰੀਬ ਨਹੀਂ ਰਹਿਣ ਦੇਣਾ, ਤੁਹਾਨੂੰ ਰਾਜੇ ਬਣਾਉਣਾ ਏ, ਰਾਜੇ। ਫਿਰ ਸਾਹਿਬ ਕਹਿਣ ਲੱਗੇ ਆਪਣੇ ਖਜ਼ਾਨਚੀ ਨੂੰ, ਖਜ਼ਾਨਚੀ ਰਾਮਚੰਦ ਜੀ। ਉਹ ਕਹਿੰਦਾ, ਜੀ ਮਹਾਰਾਜ। ਪਾਤਸ਼ਾਹ ਕਹਿੰਦੇ, ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਟ ਕੀਤੇ, ਉਹ ਹਾਥੀ ਤੇ ਪਾਲਕੀਆਂ ਸਜਾਓ, ਉਹ ਹਾਥੀ ਵੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰਨ, ਕਿਉਂਕਿ ਰਾਜੇ ਲੋਕ ਹਾਥੀਆਂ ਤੇ ਆਉਂਦੇ ਨੇ। ਉਹ ਰੋ ਪਿਆ। ਮਹਾਰਾਜ ਜੀਆਂ ਨੇ ਹਾਥੀ ਵੀ ਉਹਨੂੰ ਦਿੱਤਾ, ਖਜ਼ਾਨਾ ਵੀ ਦਿੱਤਾ। ਜਦੋਂ ਕਵੀ ਹੰਸ ਰਾਮ ਤੁਰਨ ਲੱਗਿਆ ਅਨੰਦਪੁਰ ਸਾਹਿਬ ਤੋਂ, ਮਹਾਰਾਜ ਜੀ ਉਹਨੂੰ ਵਿਦਾ ਕਰਨ ਆਏ ਤੇ ਪਾਤਸ਼ਾਹ ਨੇ ਕਿਹਾ, ਜੀ ਹਾਥੀ ਤੇ ਬੈਠੋ। ਨਾਲ 11 ਸਿੱਖ ਦਿੱਤੇ, ਘੋੜਿਆਂ ਤੇ ਖਜ਼ਾਨਾ ਲੱਦ ਦਿੱਤਾ, ਇੱਕ ਘੋੜੇ ਤੇ ਨਗਾਰਾ ਬੰਨ੍ਹਿਆ। ਜਦੋਂ ਤੁਰਨ ਲੱਗੇ ਤੇ ਹੰਸ ਰਾਮ ਕਵੀ ਰੋ ਪਿਆ। ਪਾਤਸ਼ਾਹ ਕਹਿੰਦੇ, ਹੁਣ ਕਿਉਂ ਰੋਂਦੇ ਹੋ? ਕਵੀ ਹੰਸ ਰਾਮ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਖੁਸ਼ ਹੋ ਕੇ ਆਪੇ ਦਿੱਤੇ। ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿਰਪਾ ਕਰੋ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੈ। ਜਿਹੜੇ ਕੋਲ ਸਿੱਖ ਖੜ੍ਹੇ ਸੀ ਨਾ, ਉਹ ਵੇਖ ਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਏ, ਲੋ ਦੇਖ ਲੋ, ਆ ਗਿਆ ਨੀਚਤਾ ਤੇ, ਵਿਖਾਤੀ ਇਹਨੇ ਆਪਣੀ ਗਰੀਬੀ। ਮਹਾਰਾਜ ਨੇ ਇੰਨਾ ਕੁਝ ਦਿੱਤੇ, ਇਹ ਫੇਰ ਕਹਿੰਦਾ ਮੈਂ ਕੁਝ ਮੰਗਣਾ ਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੱਸੋ ਕੀ ਚਾਹੀਦਾ ਏ? ਸਾਧ ਸੰਗਤ, ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ। ਕਵੀ ਹੰਸ ਰਾਮ ਕਹਿੰਦੇ, ਮਹਾਰਾਜ, ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪੇ ਦਿੱਤੇ। ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਖੁਸ਼ ਹੋ ਕੇ ਆਪੇ ਦਿੱਤੇ। ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿਰਪਾ ਕਰੋ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਓ, ਮੈਨੂੰ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ। ਜਦੋਂ ਇਹ ਗੱਲ ਸੁਣੀ ਨਾ, ਤੇ ਪਾਤਸ਼ਾਹ ਨੇ ਘੁੱਟ ਕੇ ਛਾਤੀ ਨਾਲ ਲਾਇਆ, ਕਹਿਣ ਲੱਗੇ, ਕਵੀ ਹੰਸ ਰਾਮ ਜੀ, ਅਨੰਦਪੁਰ ਸਾਹਿਬ ਆਉਂਦੇ ਰਹਿਓ, ਅਨੰਦਪੁਰ ਸਾਹਿਬ ਆਉਂਦੇ ਰਹਿਓ, ਗੁਰੂ ਨਾਨਕ ਕਿਰਪਾ ਕਰਨਗੇ, ਤੁਹਾਨੂੰ ਥਾਂ ਜ਼ਰੂਰ ਮਿਲੇਗੀ। ਸਾਧ ਸੰਗਤ ਜੀ, ਕਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 52 ਕਵੀਆਂ ਦੇ ਲਿਸਟ ਪੜ੍ਹਿਓ, ਉਹਦੇ ਵਿੱਚ ਇੱਕ ਕਵੀ ਹੰਸ ਰਾਮ ਵੀ ਪੜ੍ਹੋਗੇ ਤੁਸੀਂ। ਜਦੋਂ ਤੁਰਨ ਲੱਗਿਆ ਤੇ ਕਹਿਣ ਲੱਗਾ, ਮਹਾਰਾਜ, ਸੁਣਿਆ ਸੀ ਕਿ ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਉਹ ਅੱਜ ਵੇਖ ਲਿਆ, ਤੁਸੀਂ ਨੀਵਿਆਂ ਨੂੰ ਉੱਚਾ ਕਰ ਦਿੰਦੇ ਹੋ। ਜਦੋਂ ਕਟੋਚ ਰਿਆਸਤ ਪਹੁੰਚਿਆ ਨਾ ਹੰਸ ਰਾਮ ਕਵੀ, ਤੇ ਕਟੋਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੋਚੀਆ, ਉਹ ਸ਼ਿਕਾਰ ਖੇਡ ਰਿਹਾ ਸੀ। ਉਹਨੇ ਦੇਖਿਆ ਹਾਥੀ ਤੇ ਕੋਈ ਬੈਠੇ, ਨਗਾਰਾ ਵੱਜਦੇ, ਖਜ਼ਾਨਾ ਲੱਦੇ, ਕੋਈ ਰਾਜਾ ਲੱਗਦਾ ਏ। ਉਹ ਕਿਰਪਾਲ ਚੰਦ ਕਟੋਚੀਆ ਘੋੜੇ ਤੋਂ ਉਤਰ ਕੇ ਕਵੀ ਹੰਸ ਰਾਮ ਦੇ ਅੱਗੇ ਆ ਕੇ ਕਹਿੰਦਾ ਏ ਜੀ, ਹੱਥ ਜੋੜ ਕੇ ਕਹਿੰਦਾ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਕਵੀ ਹੰਸ ਰਾਮ ਦੀਆਂ ਅੱਖਾਂ ਵਹਿ ਤੁਰੀਆਂ। ਵਾਹ ਉਹ ਬਾਦਸ਼ਾਹ, ਜਿਹਦੀ ਰਿਆਸਤ ਵਿੱਚ ਮੈਨੂੰ ਕੋਈ ਕੋਡੀਆ ਖੋਟਾ ਨਹੀਂ ਸੀ ਪੁੱਛਦਾ, ਅੱਜ ਉਸ ਰਿਆਸਤ ਦਾ ਰਾਜਾ ਹੱਥ ਜੋੜ ਕੇ ਕਹਿੰਦੇ ਜੀ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਉਹ ਕਿਰਪਾਲ ਚੰਦ ਕਟੋਚੀਆ ਫੇਰ ਕਹਿੰਦੇ ਜੀ, ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? ਤੇ ਕਵੀ ਹੰਸ ਰਾਮ ਕਹਿੰਦੇ, ਜੀ ਨਹੀਂ, ਮੈਂ ਕੋਈ ਰਾਜਾ ਨਹੀਂ। ਤੇ ਕਿਰਪਾਲ ਕਟੋਚੀਆ ਕਹਿੰਦੇ, ਜੇ ਰਾਜਾ ਨਹੀਂ ਤੇ ਹਾਥੀ ਤੇ ਕਿਵੇਂ ਬੈਠਾ? ਜੇ ਰਾਜਾ ਨਹੀਂ, ਖਜ਼ਾਨਾ ਲੱਦਿਆ, ਨਗਾਰਾ ਵੱਜਦਾ, ਫਿਰ ਕੌਣ ਹੈ? ਤੇ ਕਵੀ ਹੰਸ ਰਾਮ ਹੱਥ ਜੋੜ ਕੇ, ਅੱਖਾਂ ਭਰ ਕੇ ਕਹਿੰਦੇ, ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਤੇ ਕਿਰਪਾਲ ਚੰਦ ਕਟੋਚੀਆ ਹੈਰਾਨ ਹੋ ਕੇ ਕਹਿੰਦਾ, ਅੱਛਾ। ਉਹ ਸੋਚਣ ਲੱਗ ਪਿਆ, ਕਹਿੰਦਾ, ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਵੱਡਾ ਹੋਏਗਾ। ਉਹ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਮਹਾਨ ਹੋਏਗਾ। ਮੈਂ ਵੀ ਇੱਕ ਵਾਰ ਅਨੰਦਪੁਰ ਸਾਹਿਬ ਵੇਖ ਕੇ ਆਉਣਾ ਏ। ਉਹ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਮਹਾਨ ਹੋਏਗਾ। ਸਾਧ ਸੰਗਤ ਜੀ, ਜੇਕਰ ਕੋਈ ਚੀਜ਼ ਮੰਗਣੀ ਹੈ ਤਾਂ ਇਸ ਗੁਰੂ ਕੋਲੋਂ ਮੰਗਣੀ ਹੈ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਉਹ ਸਭ ਤੋਂ ਵੱਡਾ ਹੈ। ਧੀ, ਪੁੱਤਰ, ਮਕਾਨ, ਜੋ ਵੀ ਮੰਗਣਾ ਹੈ, ਗੁਰੂ ਕੋਲੋਂ ਮੰਗਣਾ ਹੈ, ਉਹ ਸਭ ਕੁਝ ਦਿੰਦਾ ਹੈ। ਜੇ ਤੈਨੂੰ ਪੁੱਤਰ ਦੀ ਦਾਤ ਚਾਹੀਦੀ ਹੈ ਤੇ ਇੰਜ ਕਰ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ, ਉਹ ਕਿਰਪਾ ਕਰਨਗੇ, ਤੈਨੂੰ ਜ਼ਰੂਰ ਪੁੱਤਰ ਦੀ ਦਾਤ ਮਿਲੇਗੀ। ਵੇਖੋ ਸਾਧ ਸੰਗਤ, ਗੁਰੂ ਸਾਹਿਬਾਂ ਦਾ ਨਾਂ ਸੁਣ ਕੇ ਉਹਦੇ ਅੰਦਰ ਆਸ ਪੈਦਾ ਹੋ ਗਈ। ਤੇ ਇੱਕ ਗੱਲ ਯਾਦ ਰੱਖਣਾ, ਜਿਹੜੇ ਆਸ ਲੈ ਕੇ ਗੁਰੂ ਦੇ ਦਰ ਤੇ ਆਉਂਦੇ ਨੇ, ਉਹਨਾਂ ਤੇ ਕਿਰਪਾ ਹੋ ਜਾਂਦੀ ਏ। ਜਦੋਂ ਸਤਿਗੁਰਾਂ ਦੀ ਮਹਿਮਾ ਸੁਣੀ, ਸੁਲੱਖਣੀ ਚੱਲ ਪਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਸ਼ਨਾਂ ਵਾਸਤੇ। ਰਸਤੇ ਦੇ ਵਿੱਚ ਜਿੱਧਰ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਆ ਰਹੇ ਨੇ, ਉਸ ਰਸਤੇ ਵਿੱਚ ਜਾ ਕੇ ਖੜ੍ਹੀ ਹੋ ਗਈ। ਤੇ ਥੋੜ੍ਹੀ ਦੇਰ ਬਾਅਦ ਹੀ ਦਲ ਭੰਜਨ ਗੁਰ ਸੂਰਮਾ, ਵੱਡ ਜੋਧਾ ਬੋ ਪਰ ਉਪਕਾਰੀ। ਸਾਹਿਬ ਘੋੜੇ ਤੇ ਸਵਾਰ ਹਨ, ਸਿੱਖ ਸੰਗਤਾਂ ਨਾਲ ਨੇ। ਸਾਹਿਬਾਂ ਨੇ ਆਪਣੇ ਸੀਸ ਤੇ ਚਿੱਟੀ ਦਸਤਾਰ ਬੰਨ੍ਹੀ ਏ, ਕਲਗੀ ਸਜ ਰਹੀ ਏ, ਸੋਹਣਾ ਦਾੜ੍ਹਾ, ਚਿਹਰੇ ਤੇ ਨੂਰ, ਚਿਹਰੇ ਦਾ ਜਲਾਲ ਝੱਲਿਆ ਨਹੀਂ ਜਾਂਦਾ, ਅੱਖਾਂ ਵਿੱਚੋਂ ਅੰਮ੍ਰਿਤ ਵਰਸਦੇ। ਉਹ ਜਿਹਦੇ ਵੱਲ ਪਿਆਰ ਨਾਲ ਤੱਕਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦਾ ਵੀ ਜਨਮ ਮਰਨ ਸਵਰ ਜਾਂਦਾ ਏ। ਇਹ ਸੋਹਣਾ ਰੂਪ ਛੇਵੇਂ ਪਾਤਸ਼ਾਹ ਦਾ ਅੱਜ ਮਾਈ ਸੁਲੱਖਣੀ ਨੇ ਦੇਖਿਆ। ਆਈ ਤੇ ਇਹ ਪੁੱਤਰ ਮੰਗਣ, ਪਰ ਗੁਰੂ ਦਾ ਸੋਹਣਾ ਰੂਪ ਦੇਖ ਕੇ ਮਨ ਵਿੱਚ ਹੋਰ ਸ਼ਰਧਾ ਪਿਆਰ ਜਾਗ ਪਿਆ।
ਨੇ ਗੁਰੂ ਸਾਹਿਬਾਂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਸਾਹਮਣੇ ਖੜ੍ਹੀ ਹੋ ਗਈ। ਸਾਹਿਬ ਘੋੜੇ ਤੇ ਸਵਾਰ ਹਨ, ਬੜੇ ਪਿਆਰ ਨਾਲ ਮਾਈ ਸੁਲੱਖਣੀ ਵੱਲ ਤੱਕਿਆ ਤੇ ਕਹਿਣ ਲੱਗੇ, ਬੇਟਾ, ਸਾਡਾ ਰਾਹ ਕਿਉਂ ਰੋਕਿਆ ਹੈ? ਸੁਲੱਖਣੀ ਕਹਿੰਦੀ ਹੈ, ਮਹਾਰਾਜ, ਮੈਂ ਸੁਣਿਆ ਗੁਰੂ ਨਾਨਕ ਦਾ ਦਰ ਘਰ ਬੜਾ ਉੱਚੇ, ਇੱਥੇ ਜਿਹੜਾ ਵੀ ਸ਼ਰਧਾ ਨਾਲ ਆਏ, ਕਦੀ ਉਹ ਖਾਲੀ ਨਹੀਂ ਮੁੜਿਆ। ਮੈਂ ਵੀ ਬੜੀ ਆਸ ਕਰਕੇ ਆਈ ਆਂ, ਇੱਕ ਪੁੱਤਰ ਮੇਰੀ ਵੀ ਝੋਲੀ ਵਿੱਚ ਪਾ ਦਿਓ। ਪਾਤਸ਼ਾਹ ਨੇ ਬੜੇ ਧਿਆਨ ਨਾਲ ਉਹਦੇ ਮੱਥੇ ਵੱਲ ਵੇਖਿਆ ਤੇ ਕਹਿਣ ਲੱਗੇ, ਸੁਲੱਖਣੀ, ਤੇਰੇ ਕਰਮਾਂ ਵਿੱਚ ਪੁੱਤਰ ਤੇ ਲਿਖਿਆ ਹੀ ਨਹੀਂ, ਤੇਰੇ ਭਾਗਾਂ ਵਿੱਚ ਹੀ ਹੈ ਨਹੀਂ। ਇਹ ਦੋ ਸ਼ਬਦ ਮੀਰੀ ਪੀਰੀ ਦੇ ਮਾਲਕ ਨੇ ਕਹਿ ਦਿੱਤੇ। ਇੰਨੀ ਗੱਲ ਕਹਿ ਕੇ ਸਤਿਗੁਰੂ ਦੇ ਅੱਗੇ ਚਲੇ ਗਏ। ਅੰਦਰ ਸੱਟ ਵੱਜੀ, ਨਿਰਾਸ਼ ਹੋ ਗਈ ਵੀ ਸਤਿਗੁਰਾਂ ਨੇ ਕਹਿ ਦਿੱਤੇ, ਤੇਰੇ ਭਾਗਾਂ ਵਿੱਚ ਹੀ ਕੋਈ ਨਹੀਂ। ਇਹੋ ਰੋਈ ਜਿਵੇਂ ਬੱਚੇ ਰੋਂਦੇ ਹਨ। ਸਾਧ ਸੰਗਤ ਜੀ, ਉਹ ਪਤਾ ਨਹੀਂ ਕਿਤਨੇ ਕੁ ਜਨਮਾਂ ਦੇ ਉਹਦੇ ਕਰਮ ਸਨ ਜਿਹੜੇ ਅੱਖਾਂ ਰਾਹੀਂ ਬਾਹਰ ਵਹਿ ਗਏ। ਨਿਰਾਸ਼ ਹੋ ਕੇ ਭਰੇ ਹੋਏ ਮਨ ਨਾਲ ਜਾ ਰਹੀ ਸੀ ਕਿ ਅੱਗੋਂ ਭਾਈ ਗੁਰਦਾਸ ਜੀ ਮਿਲ ਗਏ। ਸਾਹਿਬ ਬਾਣੀ ਵਿੱਚ ਫੁਰਮਾਨ ਕਰਦੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਹਾਰਾਜ ਕਹਿੰਦੇ ਨੇ, ਪੂਰਬਲੇ ਕਰਮ ਜਾਗਣ, ਪਿਛਲੇ ਜਨਮਾਂ ਦੇ ਕੀਤੇ ਹੋਏ ਪੁੰਨ ਕਰਮ ਇਕੱਠੇ ਹੋਣ, ਤਾਂ ਜਾ ਕੇ ਮਹਾਂਪੁਰਸ਼ਾਂ ਦਾ, ਗੁਰੂ ਦੇ ਪਿਆਰਿਆਂ ਦਾ ਮਿਲਣਾ ਨਸੀਬ ਹੁੰਦਾ ਹੈ। ਆਖੋ ਸਤਿਨਾਮ ਸ੍ਰੀ। ਇਤਿਹਾਸ ਵਿੱਚ ਲਿਖਿਆ, ਭਾਈ ਗੁਰਦਾਸ ਜੀ ਉੱਥੋਂ ਲੰਘ ਰਹੇ ਸਨ। ਉਹਨਾਂ ਨੇ ਦੇਖਿਆ ਇੱਕ ਬੀਬੀ ਰੋਂਦੀ ਜਾ ਰਹੀ ਏ। ਪੁੱਛਦੇ ਨੇ, ਬੀਬੀ, ਕੀ ਗੱਲ? ਤੇਰੀਆਂ ਅੱਖਾਂ ਵਿੱਚ ਬੜਾ ਪਾਣੀ, ਰੋਂਦੀ ਕਿਉਂ ਐ? ਉਹਨੇ ਆਪਣਾ ਦੁੱਖ ਦੱਸਿਆ। ਕਹਿਣ ਲੱਗੀ, ਘਰ ਵਿੱਚ ਔਲਾਦ ਨਹੀਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਬੜੀ ਆਸ ਕਰਕੇ ਆਈ ਸਾਂ, ਪਰ ਉਹਨਾਂ ਨੇ ਕਹਿ ਦਿੱਤੇ, ਤੇਰੇ ਭਾਗਾਂ ਵਿੱਚ ਹੀ ਕੋਈ ਨਹੀਂ। ਜਦੋਂ ਇਹ ਸੁਣਿਆ ਤੇ ਹੁਣ ਭਾਈ ਗੁਰਦਾਸ ਜੀ ਨੇ ਜੁਗਤ ਦੱਸੀ। ਸਾਧ ਸੰਗਤ, ਜੁਗਤ ਇੱਕ ਐਵੇਂ ਦੀ ਚੀਜ਼ ਏ ਬਈ ਕਈ ਵਾਰੀ ਗੁਰੂ ਨੂੰ ਵੀ ਉਹਦੇ ਅੱਗੇ ਝੁਕਣਾ ਪੈ ਜਾਂਦਾ ਏ। ਭਾਈ ਗੁਰਦਾਸ ਜੀ ਨੇ ਆਪਣੇ ਕੋਲੋਂ ਇੱਕ ਕਾਗਜ਼ ਦਿੱਤਾ ਤੇ ਕਲਮ ਦਿੱਤੀ ਤੇ ਕਹਿਣ ਲੱਗੇ, ਬੀਬੀ, ਇੱਕ ਕੰਮ ਕਰ, ਇਹ ਕਾਗਜ਼ ਲੈ ਲੈ, ਇਹ ਕਲਮ ਫੜ ਲੈ, ਮਹਾਰਾਜ ਆ ਰਹੇ ਨੇ ਵਾਪਸ, ਅੱਗੇ ਖਲੋ ਜਾਈਂ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇਰੇ ਸਾਹਮਣੇ ਆਣ ਨਾ, ਫਿਰ ਬੇਨਤੀ ਕਰੀ, ਮਹਾਰਾਜ ਦਾਤ ਦਿਓ ਪੁੱਤਰ ਦੀ। ਤੇ ਜਦੋਂ ਉਹ ਕਹਿਣ ਨਾ ਤੇਰੇ ਭਾਗਾਂ ਵਿੱਚ ਲਿਖਿਆ ਨਹੀਂ, ਤੇ ਉਦੋਂ ਇਹ ਕਾਗਜ਼ ਤੇ ਕਲਮ ਸਾਹਮਣੇ ਕਰਕੇ ਇੱਕ ਗੱਲ ਕਹਿ ਦਈਂ ਪਿਆਰ ਨਾਲ, ਆਖੀਂ ਮਹਾਰਾਜ ਜੇ ਦਰਗਾਹ ਵਿੱਚ ਨਹੀਂ ਲਿਖਿਆ ਤੇ ਹੁਣ ਲਿਖ ਦਿਓ। ਉੱਥੇ ਵੀ ਤੁਸਾਂ ਲਿਖਣਾ ਸੀ, ਜੇ ਉੱਥੇ ਰਹਿ ਗਏ ਤੇ ਹੁਣ ਲਿਖ ਦਿਓ। ਜਾਂਚ ਦੱਸ ਦਿੱਤੀ ਕਿ ਗੁਰੂ ਕੋਲੋਂ ਕਿਵੇਂ ਮੰਗਣਾ ਹੈ। ਇੰਜ ਕਹਿ ਕੇ ਆਪ ਤੇ ਪਾਸੇ ਹੋ ਗਏ। ਉਹ ਮਾਈ ਫਿਰ ਅੱਗੇ ਖੜ੍ਹੀ। ਮਹਾਰਾਜ ਆਏ ਛੇਵੇਂ ਪਾਤਸ਼ਾਹ ਤੇ ਘੋੜਾ ਰੋਕਿਆ। ਸਾਹਿਬ ਕਹਿਣ ਲੱਗੇ, ਮਾਈ ਤੂੰ ਫੇਰ ਖੜ੍ਹੀ ਐ? ਤੈਨੂੰ ਕਹਿ ਤੇ ਗਿਆ ਸਾਂ ਤੇਰੇ ਭਾਗਾਂ ਵਿੱਚ ਲਿਖਿਆ ਨਹੀਂ। ਜਦੋਂ ਇਹ ਗੱਲ ਕਹੀ ਤੇ ਸੁਲੱਖਣੀ ਨੇ ਉਸੇ ਤਰ੍ਹਾਂ ਕਾਗਜ਼ ਤੇ ਕਲਮ ਸਾਹਮਣੇ ਕਰਕੇ ਇੱਕ ਵਚਨ ਕਿਹਾ। ਕਹਿੰਦੀ ਏ, ਦਾਤਾ, ਤੁਸੀਂ ਕਹਿੰਦੇ ਹੋ ਮੇਰੇ ਕਰਮਾਂ ਵਿੱਚ ਪੁੱਤਰ ਲਿਖਿਆ ਨਹੀਂ, ਪਹਿਲਾਂ ਵੀ ਤੁਸਾਂ ਲਿਖਣਾ ਸੀ, ਜੇ ਉੱਥੇ ਰਹਿ ਗਏ ਤੇ ਹੁਣ ਲਿਖ ਦਿਓ। ਸਾਧ ਸੰਗਤ ਜੀ, ਜੁਗਤ ਦੇ ਅੱਗੇ ਗੁਰੂ ਵੀ ਮਜਬੂਰ ਹੋ ਗਏ। ਪਾਤਸ਼ਾਹ ਕਹਿਣ ਲੱਗੇ, ਗੱਲ ਤੇ ਬਹੁਤ ਵੱਡੀ ਏ। ਸਾਧ ਸੰਗਤ ਦੇਖੋ, ਸ਼ਬਦਾਂ ਵਿੱਚ ਬੜੀ ਸ਼ਕਤੀ ਏ। ਸ਼ਬਦ ਹੀ ਸਨ ਨਾ ਚਾਰ, ਵੀ ਜੇ ਉੱਥੇ ਨਹੀਂ ਲਿਖਿਆ ਤੇ ਹੁਣ ਇੱਥੇ ਲਿਖ ਦਿਓ। ਵੇਖੋ ਸਾਧ ਸੰਗਤ, ਉਹਨਾਂ ਸ਼ਬਦਾਂ ਵਿੱਚ ਵਿਸ਼ਵਾਸ ਸੀ, ਪਿਆਰ ਸੀ। ਮਹਾਰਾਜ ਕਹਿਣ ਲੱਗੇ, ਹੁਣ ਨਹੀਂ ਇਨਕਾਰ ਕੀਤਾ ਜਾਣਾ। ਉਸੇ ਵੇਲੇ ਰੁਕਣਾ ਪਿਆ। ਤੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਮੇਰਾ ਭੇਤੀ ਮਿਲ ਗਿਆ ਲੱਗਦਾ ਤੈਨੂੰ ਕੋਈ, ਕਿਸੇ ਨੇ ਤੈਨੂੰ ਸਿਖਾ ਦਿੱਤੇ, ਤੇਰੇ ਕੋਲ ਇੰਨਾ ਗਿਆਨ ਹੈ ਨਹੀਂ ਸੀ। ਫਿਰ ਪਾਤਸ਼ਾਹ ਨੇ ਪੁੱਛਿਆ, ਸੁਲੱਖਣੀ, ਇੱਕ ਪੁੱਤਰ ਚਾਹੀਦਾ ਏ? ਤੇ ਸੁਲੱਖਣੀ ਕਹਿੰਦੀ ਹੈ, ਹਾਂ ਮਹਾਰਾਜ। ਤੇ ਸਾਹਿਬਾਂ ਨੇ ਸੱਜੇ ਹੱਥ ਵਿੱਚ ਕਲਮ ਤੇ ਖੱਬੇ ਹੱਥ ਵਿੱਚ ਕਾਗਜ਼ ਫੜਿਆ ਏ। ਸਿਆਹੀ ਵਿੱਚ ਕਲਮ ਨੂੰ ਡੁਬੋ ਕੇ ਕਾਗਜ਼ ਉੱਤੇ ਇੱਕ ਲਿਖਣ ਲੱਗੇ ਨੇ, ਪਰ ਕਮਾਲ ਹੀ ਹੋ ਗਈ, ਘੋੜੇ ਨੇ ਪੈਰ ਹਿਲਾ ਦਿੱਤਾ, ਛੇਵੇਂ ਪਾਤਸ਼ਾਹ ਦਾ ਹੱਥ ਹਿਲ ਗਿਆ, ਇੱਕ ਦੀ ਜਗ੍ਹਾ ਸੱਤ ਪੈ ਗਿਆ। ਜਦੋਂ ਇੱਕ ਦੀ ਜਗ੍ਹਾ ਸੱਤ ਪਿਆ ਨਾ, ਤੇ ਮਹਾਰਾਜ ਹੱਸੇ ਤੇ ਮੁਸਕਰਾ ਕੇ ਕਹਿਣ ਲੱਗੇ, ਸੁਲੱਖਣੀ, ਓ ਤੂੰ ਤੇ ਇੱਕ ਪੁੱਤਰ ਮੰਗਣ ਆਈ ਸੀ, ਜਾ ਗੁਰੂ ਨਾਨਕ ਦੇ ਘਰੋਂ ਤੈਨੂੰ ਸੱਤ ਪੁੱਤਰਾਂ ਦੀ ਦਾਤ ਮਿਲੇਗੀ।
ਸੋ ਨਿਹਾਲ।
ਸਾਧ ਸੰਗਤ, ਇਹ ਸਾਰੀ ਖੇਡ ਗੁਰੂ ਦੀ ਏ, ਅਣਜਾਣਪੁਣੇ ਵਿੱਚ ਕੁਝ ਨਹੀਂ ਹੁੰਦਾ। ਜਦੋਂ ਇੱਕ ਦੀ ਜਗ੍ਹਾ ਸੱਤ ਪਿਆ ਤੇ ਮਹਾਰਾਜ ਨੇ ਕਿਹਾ, ਸੁਲੱਖਣੀ, ਜਾ ਗੁਰੂ ਨਾਨਕ ਦੇ ਘਰੋਂ ਤੈਨੂੰ ਸੱਤ ਪੁੱਤਰਾਂ ਦੀ ਦਾਤ ਮਿਲੇਗੀ। ਜਦੋਂ ਇਹ ਸੁਣਿਆ ਤੇ ਸੁਲੱਖਣੀ ਦੇ ਹੱਥ ਜੁੜ ਗਏ।
ਅੱਖਾਂ ਵਿੱਚੋਂ ਅੱਥਰੂ ਆ ਗਏ ਤੇ ਹੱਥ ਜੋੜ ਕੇ ਕਹਿਣ ਲੱਗੀ, ਦਾਤਾ, ਇਹ ਤੇ ਸੁਣਿਆ ਸੀ ਕਿ ਜੋ ਗੁਰੂ ਨਾਨਕ ਦੇ ਦਰ ਤੇ ਆਉਂਦੇ, ਜੋ ਮਨ ਦੀ ਇੱਛਾ ਹੈ, ਉਸ ਤੋਂ ਵੀ ਵੱਧ ਤੁਸੀਂ ਦਿੰਦੇ ਹੋ, ਪਰ ਅੱਜ ਇਹ ਗੱਲ ਪ੍ਰਤੱਖ ਹੋ ਗਈ। ਧੰਨ ਏ ਦਾਤਾ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਆਓ ਸਾਧ ਸੰਗਤ, ਆਪਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਜੋ ਜੋ ਮਨ ਦੀ ਇੱਛਾ ਹੈ, ਕੋਈ ਆਵੇ ਸਹੀ ਸ਼ਰਧਾ ਭਾਵਨਾ ਨਾਲ ਚੱਲ ਕੇ ਗੁਰੂ ਦੇ ਦਰ ਤੇ, ਨਾਮ ਦੀ ਦਾਤ ਮੰਗੇ, ਨਾਮ ਮਿਲਦਾ ਹੈ। ਦੇਹ ਅਰੋਗਤਾ ਮੰਗੇ, ਦੇਹ ਅਰੋਗ ਹੁੰਦੀ ਏ। ਧਨ ਮੰਗੇ, ਪੁੱਤਰ ਮੰਗੇ, ਮਕਾਨ ਮੰਗੇ, ਜੇ ਕਿਧਰੇ ਪ੍ਰੇਮਾ ਭਗਤੀ ਕਰਕੇ ਗੁਰੂ ਨੂੰ ਹੀ ਮੰਗ ਲਵੇ ਤੇ ਗੁਰੂ ਵੀ ਚੱਲ ਕੇ ਘਰ ਵਿੱਚ ਆ ਜਾਂਦੇ ਨੇ, ਹਿਰਦੇ ਰੂਪੀ ਫੇਰਾ ਪਾ ਜਾਂਦੇ ਨੇ। ਸਾਧ ਸੰਗਤ ਜੀ, ਕਰੋ ਕਿਰਪਾ, ਇੱਕ ਵਾਰੀ ਦਾਸ, ਇੱਕ ਵਾਰੀ ਸਾਰੀ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।